Tarn Taran ਦੇ ਪਿੰਡ ਰੂੜੀਵਾਲਾ ਤੋਂ ਇਹ ਤਸਵੀਰ ਸਾਹਮਣੇ ਆਈ ਹੈ, ਜਿੱਥੇ ਡੇਢ ਸੌ ਦੇ ਕਰੀਬ ਕੁਝ ਲੋਕ ਕਬਜ਼ਾ ਲੈਣ ਦੇ ਲਈ ਪਹੁੰਚਦੇ ਨੇ ਔਰ ਇਸੇ ਦਰਮਿਆਨ ਪਿੰਡ ਵਾਲੇ ਵੀ ਇਕੱਠੇ ਹੋ ਜਾਂਦੇ ਨੇ ਔਰ ਝੜਪ ਹੁੰਦੀ ਹੈ। ਝੜਪ ਇਸ ਕਦਰ ਹੋਈ ਕਿ ਲੋਕਾਂ ਦੀ ਜਾਨ ਜਾਨੋਂ ਮਸਾਂ ਮਸਾਂ ਬਚੀ ਹੈ, ਕਿਉਂਕਿ ਟਰੈਕਟਰ ਜਿਸ ਤਰੀਕੇ ਦੇ ਨਾਲ ਤੁਸੀਂ ਦੇਖੋ ਕਬਜ਼ਾ ਲੈਣ ਦੇ ਲਈ ਪਹੁੰਚੇ ਔਰ ਉੱਥੇ ਇੱਟਾਂ ਰੋੜੇ ਵੀ ਚੱਲੇ। ਔਰ ਇਹ ਤਸਵੀਰ ਪਿੰਡ ਰੂੜੀਵਾਲਾ ਤੋਂ ਹੈ, Tarn Taran ਦੇ ਪਿੰਡ ਰੂੜੀਵਾਲਾ ਤੋਂ ਤਸਵੀਰ ਹੈ, ਜਿੱਥੇ ਭੂਆ ਤੇ ਭਤੀਜਿਆਂ ਵਿਚਕਾਰ ਚਾਰ ਏਕੜ ਜ਼ਮੀਨ ਦੇ ਰੌਲੇ ਨੂੰ ਲੈ ਕੇ ਪਿਛਲੇ ਲੰਬੇ ਸਮੇਂ ਤੋਂ ਕਲੇਸ਼ ਚੱਲ ਰਿਹਾ ਹੈ ਔਰ ਇਸ ਕਲੇਸ਼ ਨੂੰ ਲੈ ਕੇ ਹੀ ਭੂਆ ਨੇ ਇਸ ਜ਼ਮੀਨ ਤੇ ਕਬਜ਼ਾ ਕਰਨਾ ਚਾਹਿਆ। ਔਰ ਜਿਵੇਂ ਹੀ ਕਿਸਾਨ ਯੂਨੀਅਨ ਦੇ, ਜੋ ਕਿ ਪਿੰਡ ਦੇ ਸਰਪੰਚ ਦੱਸਣ ਮੁਤਾਬਕ ਕਿਸਾਨ ਯੂਨੀਅਨ ਦੇ ਬੰਦੇ ਸਨ ਜਿਨ੍ਹਾਂ ਨੇ ਹਮਲਾ ਕੀਤਾ, ਇਸ ਜ਼ਮੀਨ ਦੇ ਉੱਤੇ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ, ਪਰ ਜਿਵੇਂ ਹੀ ਪਿੰਡ ਵਾਲਿਆਂ ਨੂੰ ਪਤਾ ਲੱਗਿਆ ਕਿ ਜੋ ਭਤੀਜੇ ਨੇ, ਦੋ ਸਕੇ ਭਰਾ ਨੇ, ਉਹਨਾਂ ਦੀ ਇਹ ਜ਼ਮੀਨ ਹੈ ਔਰ ਪੂਰਾ ਪਿੰਡ ਉਹਨਾਂ ਦੇ ਨਾਲ ਖੜਾ ਹੈ, ਹਾਈ ਕੋਰਟ ਤੋਂ ਸਟੇ ਹੈ, ਫਿਰ ਕਿਉਂ ਕਬਜ਼ਾ ਕੀਤਾ ਜਾ ਰਿਹਾ ਹੈ? ਵੱਡੇ ਸਵਾਲ ਹੈ। ਟਰੈਕਟਰ ਤੁਸੀਂ ਦੇਖ ਸਕਦੇ ਹੋ ਕਿਵੇਂ ਚੜ੍ਹਦਾ ਹੋਇਆ ਲੋਕਾਂ ਤੇ ਜਾ ਰਿਹਾ ਹੈ। ਬਹੁਤ ਮੁਸ਼ਕਲ ਦੇ ਨਾਲ ਲੋਕਾਂ ਨੇ ਆਪਣੀ ਜਾਨ ਬਚਾਈ, ਪਰ ਪਿੰਡ ਵਾਲਿਆਂ ਨੇ ਇਹਨਾਂ ਡੇਢ ਸੌ ਦੇ ਕਰੀਬ ਬੰਦਿਆਂ ਨੂੰ ਮੌਕੇ ਤੋਂ ਦੌੜਾ ਦਿੱਤਾ, ਉਹਨਾਂ ਦੇ ਟਰੈਕਟਰ ਵੀ ਦੌੜਾ ਦਿੱਤੇ ਕਿ ਤੁਸੀਂ ਇਸ ਥਾਂ ਤੋਂ ਜਾਓ। ਕੁੱਟਮਾਰ ਇੰਨੀ ਜ਼ਿਆਦਾ ਹੋਈ ਕਿ ਜ਼ਖਮੀ ਵੀ ਹੋਏ ਨੇ। ਪਿੰਡ ਦੇ ਸਰਪੰਚ ਮੁਤਾਬਕ ਪਿੰਡ ਦੇ ਹੀ ਦੋ ਭਰਾ ਨੇ, ਬਲਵੰਤ ਸਿੰਘ ਅਤੇ ਭਗਵੰਤ ਸਿੰਘ। ਬਲਵੰਤ ਸਿੰਘ ਤੇ ਭਗਵੰਤ ਸਿੰਘ ਦੇ ਨਾਲ ਪੂਰਾ ਪਿੰਡ ਖੜਾ ਹੈ ਔਰ ਉਹਨਾਂ ਦੀ ਭੂਆ ਇਸ ਜ਼ਮੀਨ ਤੇ ਕਬਜ਼ਾ ਕਰਨਾ ਚਾਹੁੰਦੀ ਹੈ। ਹਾਲਾਂਕਿ ਉਸ ਦੀ ਭੂਆ ਨੂੰ ਜ਼ਮੀਨ ਜੋ ਮਿਲੀ ਹੋਈ ਹੈ ਕੁੱਲ ਬਾਰਾਂ ਏਕੜ ਹੈ, ਜਿਨ੍ਹਾਂ ਦੇ ਵਿੱਚੋਂ ਭੂਆ ਨੂੰ ਉਹਨਾਂ ਦੇ ਹਿੱਸੇ ਦੀ ਚਾਰ ਏਕੜ ਜ਼ਮੀਨ ਦਿੱਤੀ ਹੋਈ ਹੈ, ਪਰ ਫਿਰ ਵੀ ਭੂਆ ਦੇ ਮਨ ਦੇ ਵਿੱਚ ਲਾਲਚ ਹੈ। ਉਸ ਲਾਲਚ ਨੂੰ ਪੂਰਾ ਕਰਨ ਦੇ ਲਈ ਜੋ ਉਸਨੇ ਮਦਦ ਲਿੱਤੀ ਲੋਕਾਂ ਦੀ, ਔਰ ਮਦਦ ਇਸ ਕਦਰ ਲਿੱਤੀ ਕਿ ਡੇਢ ਸੌ ਦੇ ਕਰੀਬ ਲੋਕ ਇਸ ਜ਼ਮੀਨ ਤੇ ਕਬਜ਼ਾ ਕਰਨ ਦੇ ਲਈ ਆਉਂਦੇ ਨੇ ਔਰ ਪਿੰਡ ਵਾਲੇ ਇਹਨਾਂ ਦੋਹਾਂ ਭਰਾਵਾਂ ਦੇ ਨਾਲ ਖੜੇ ਹੋ ਜਾਂਦੇ ਨੇ ਔਰ ਕਹਿੰਦੇ ਨੇ ਕਿ ਅਸੀਂ ਇਹ ਕਬਜ਼ਾ ਨਹੀਂ ਹੋਣ ਦੇਵਾਂਗੇ। ਤਸਵੀਰ ਤੁਸੀਂ ਦੇਖ ਸਕਦੇ ਹੋ ਔਰ ਪਿੰਡ ਵਾਲੇ ਕਹਿੰਦੇ ਕਿ ਜਦੋਂ ਤੱਕ ਅਸੀਂ ਹਾਂ, ਅਸੀਂ ਇਹਨਾਂ ਦੋਹਾਂ ਭਰਾਵਾਂ ਦੇ ਨਾਲ ਧੱਕਾ ਨਹੀਂ ਹੋਣ ਦੇਵਾਂਗੇ। ਇਹਨਾਂ ਦੀ ਭੂਆ ਇਹਨਾਂ ਦੀ ਜ਼ਮੀਨ ਹੜਪਣਾ ਚਾਹੁੰਦੀ ਹੈ, ਹਾਲਾਂਕਿ ਕੋਰਟ ਦੇ ਵੱਲੋਂ ਇਸ ਜ਼ਮੀਨ ਤੇ ਸਟੇ ਹੈ ਔਰ ਫਿਰ ਕਿਉਂ ਇੰਨਾ ਜ਼ਿਆਦਾ ਵਾਦ ਵਿਵਾਦ ਹੋਇਆ? ਤੁਸੀਂ ਦੇਖ ਸਕਦੇ ਹੋ ਡੇਢ ਸੌ ਦੇ ਕਰੀਬ, ਜੋ ਪਿੰਡ ਦੇ ਸਰਪੰਚ ਦੇ ਦੱਸਣ ਮੁਤਾਬਕ ਡੇਢ ਸੌ ਦੇ ਕਰੀਬ ਲੋਕ ਆਉਂਦੇ ਨੇ ਜ਼ਮੀਨ ਤੇ ਕਬਜ਼ਾ ਕਰਨ ਦੇ ਲਈ ਔਰ ਛੇ ਟਰੈਕਟਰ ਸਨ। ਜਦੋਂ ਪਿੰਡ ਦੇ ਲੋਕ ਇਕੱਠੇ ਹੋਏ, ਪਿੰਡ ਦੇ ਲੋਕਾਂ ਨੇ ਉਹਨਾਂ ਨੂੰ ਭਜਾਉਣਾ ਸ਼ੁਰੂ ਕੀਤਾ ਤਾਂ ਉਹਨਾਂ ਨੇ ਲੋਕਾਂ ਤੇ ਟਰੈਕਟਰ ਚੜਾਉਣ ਦੀ ਕੋਸ਼ਿਸ਼ ਕੀਤੀ ਔਰ ਇਸ ਤਰੀਕੇ ਦੇ ਨਾਲ ਹਮਲਾ ਕੀਤਾ, ਜੋ ਕਿ ਹੈਰਾਨ ਹੈਰਾਨ ਕਰਨ ਵਾਲੀ ਗੱਲ ਹੈ ਕਿ ਇੱਕ ਹਾਈ ਕੋਰਟ ਦੇ ਵੱਲੋਂ ਸਟੇ ਹੋਇਆ ਹੋਵੇ ਔਰ ਸਟੇ ਤੋਂ ਬਾਅਦ ਜੋ ਹੈ ਇਸ ਤਰੀਕੇ ਦੇ ਨਾਲ ਡੇਢ ਸੌ ਦੇ ਕਰੀਬ ਲੋਕ ਛੇ ਟਰੈਕਟਰ ਲੈ ਕੇ ਜ਼ਮੀਨ ਤੇ ਕਬਜ਼ਾ ਕਰਨ ਦੇ ਲਈ ਆ ਗਏ, ਪਿੰਡ ਦੇ ਸਰਪੰਚ ਦੇ ਦੱਸਣ ਮੁਤਾਬਕ। ਔਰ ਇੰਨਾ ਜ਼ਿਆਦਾ ਮੌਕੇ ਤੇ ਵਾਦ ਵਿਵਾਦ ਹੋਇਆ ਕਿ ਦੋਵੇਂ ਭਰਾਵਾਂ ਦੇ ਵਿੱਚੋਂ ਇੱਕ ਭਰਾ ਜ਼ਖਮੀ ਵੀ ਹੋਇਆ ਕਿਉਂਕਿ ਕੁੱਟਮਾਰ ਹੋਈ ਮੌਕੇ ਤੇ। ਔਰ ਸਰਪੰਚ ਦਾ ਕਹਿਣਾ ਹੈ ਕਿ ਜੋ ਕਿਸਾਨ ਯੂਨੀਅਨ ਹੈ ਇਹ ਸਰਕਾਰਾਂ ਨਾਲ ਮੱਥੇ ਲਾਉਣ, ਪਿੰਡ ਦੇ ਮਸਲਿਆਂ ਦੇ ਵਿੱਚ ਨਹੀਂ ਪੈਣਾ ਚਾਹੀਦਾ ਇਹਨਾਂ ਨੂੰ। ਔਰ ਜਿੱਥੇ ਪਿਛਲੇ ਲੰਬੇ ਸਮੇਂ ਤੋਂ ਬਹੁਤ ਸਾਰੀਆਂ ਅਸੀਂ ਤਸਵੀਰਾਂ ਦੇਖੀਆਂ ਨੇ ਕਿ ਕਬਜ਼ਾ ਕਰਨ ਦੇ ਲਈ ਜਾਂਦੇ ਨੇ ਔਰ ਮੌਕੇ ਤੇ ਡਾਂਗ ਸੋਟਾ ਚੱਲਦਾ, ਪਰ ਇੱਥੇ ਦੋ ਭਰਾਵਾਂ ਦੇ ਨਾਲ ਪੂਰਾ ਪਿੰਡ ਖੜਾ ਹੋਇਆ ਔਰ ਦੋ ਪੂਰਾ ਪਿੰਡ ਜੋ ਖੜਾ ਹੋਇਆ ਔਰ ਉਹਨਾਂ ਨੇ ਇਹਨਾਂ ਲੋਕਾਂ ਨੂੰ ਮੌਕੇ ਤੋਂ ਭਜਾ ਦਿੱਤਾ ਕਿ ਤੁਸੀਂ ਇਸ ਥਾਂ ਤੇ ਨਹੀਂ ਰੁਕਣਾ, ਤੁਹਾਨੂੰ ਇੱਥੇ ਰੁਕਣ ਦੀ ਕੋਈ ਇਜਾਜ਼ਤ ਨਹੀਂ ਹੈ, ਕੋਰਟ ਦੇ ਵੱਲੋਂ ਸਟੇ ਹੈ ਇਸ ਜ਼ਮੀਨ ਤੇ, ਅਸੀਂ ਇਸ ਜ਼ਮੀਨ ਤੇ ਕਬਜ਼ਾ ਨਹੀਂ ਹੋਣ ਦੇਵਾਂਗੇ। ਜਿਸ ਤੋਂ ਬਾਅਦ ਡਾਂਗ ਸੋਟਾ ਪੂਰਾ ਮੌਕੇ ਤੇ ਖੜਕਦਾ ਹੈ ਔਰ ਇਸ ਮੌਕੇ ਜਦੋਂ ਲੋਕ ਉਹ ਜਿਹੜੇ ਲੋਕ ਕਬਜ਼ਾ ਕਰਨ ਦੇ ਲਈ ਆਏ ਸਨ, ਤੁਸੀਂ ਦੇਖ ਸਕਦੇ ਹੋ ਭੱਜਦੇ ਨਜ਼ਰ ਆ ਰਹੇ ਹੋਣਗੇ। ਭੱਜ ਇਸ ਰਹੇ ਨੇ ਕਿਉਂਕਿ ਪੂਰਾ ਪਿੰਡ ਇਕੱਠਾ ਹੋ ਗਿਆ ਸੀ ਔਰ ਪੂਰੇ ਪਿੰਡ ਨੇ ਕਹਿ ਦਿੱਤਾ ਸੀ ਕਿ ਅਸੀਂ ਇਹ ਕਬਜ਼ਾ ਨਹੀਂ ਹੋਣ ਦੇਵਾਂਗੇ। ਇਸ ਪੂਰੇ ਮਾਮਲੇ ਨੂੰ ਲੈ ਕੇ ਪਿੰਡ ਦੇ ਸਰਪੰਚ ਦਾ ਕੀ ਕਹਿਣਾ, ਤੁਹਾਨੂੰ ਸੁਣਾਉਂਦੇ ਹਾਂ।
ਇਹ ਭਾਜੀ ਇਹ ਮਾਤਾ ਪ੍ਰਕਾਸ਼ ਕੌਰ ਆਵੇ ਨਾਲ ਨਾਲ ਉਹਨਾਂ ਦਾ ਜਿਹੜਾ ਬਲ- ਭਗਵੰਤ ਸਿੰਘ ਦੇ ਸੱਟ ਲੱਗੀ, ਇਹਨਾਂ ਦਾ ਪਿਤਾ ਵਾ। ਇਹਨਾਂ ਦੀ ਅੱਠ ਬਾਰਾਂ ਕਿੱਲੇ ਜ਼ਮੀਨ ਆ ਜੀ ਦੋ ਕੁਰਿਆਂ ਦੇ ਵਿੱਚ। ਜਿਹੜੀ ਬਲਬੀਰ ਕੌਰ ਆ, ਇਹਨਾਂ ਦੀ ਉਹਨਾਂ ਦੀ ਮ- ਬਲਵੰਤ ਭਗਵੰਤ ਹੋਣਾ ਦੀ ਜਿਹੜੀ ਹੈਗੀ ਭੂਆ, ਉਹ ਅਨਮੈਰਿਡ ਆ ਜੀ। ਉਹ ਸ਼ੁਰੂ ਤੋਂ ਚਲੋ ਘਰ ਘੁਰ ਨਹੀਂ ਰਹਿੰਦੇ ਰਹੇ, ਆਸੇ ਪਾਸੇ ਰਹਿੰਦੇ ਰਹੇ ਆ। ਤੇ ਸ਼ੁਰੂ ਤੋਂ ਪਹਿਲਾਂ ਉਹ ਦੋ ਕਿੱਲੇ ਇੱਥੋਂ ਵਾਹੁੰਦੀ ਸੀ ਪਿੰਡ ਲਾਗੋਂ ਤੇ ਦੋ ਕਿੱਲੇ ਵਾਹੁੰਦੀ ਸੀ ਜਿਹੜਾ ਗੰਡੀ ਵਿੰਡ ਵਾਲਾ ਰਾਹ ਵਾ ਦੂਜੇ ਬਿਆੜੇ ਤੋਂ। ਮੁੜ ਕੇ ਕੁਝ ਕਿਸਾਨ ਜਥੇਬੰਦੀਆਂ ਨੂੰ ਉਹਨੇ ਨਾਲ ਲੈ ਕੇ ਇਸ ਚੀਜ਼ ਦਾ ਵਿੱਚ ਉਹਨੇ ਪ੍ਰਗਟਾਵਾ ਕੀਤਾ ਜੀ, ਜਿਹੜੇ ਚਾਰੇ ਕਿੱਲੇ ਆ ਉਹ ਮੈਂ ਨਿਆਈ ਵਾਲੇ ਵਾਹੁਣੇ ਆ ਜੀ। ਇਹ ਗਰੀਬ ਪਰਿਵਾਰ ਵਾ ਸਾਰਾ ਜੀ। ਇਹ ਤੇ ਕੱਲ ਆਫੀਸਰ ਸਾਹਿਬ ਸਾਰੇ ਪੁਲਿਸ ਵਾਲੇ ਗਏ ਸੀ ਉੱਥੇ, ਘਰ ਦੇ ਹਾਲਾਤ ਇਹਨਾਂ ਦੇ ਵੇਖ ਆਏ ਆ। ਤੇ ਜਿਨ੍ਹਾਂ ਨੂੰ ਇਹ ਠੇਕੇ ਤੇ ਦਿੰਦੀ ਰਹੀ ਆ ਜ਼ਮੀਨ ਬਲਬੀਰ ਕੌਰ ਆ, ਅਹ ਸਰਪੰਚ ਰਹੇ ਸਾਡੇ ਸਾਬਕਾ ਅਮਰ ਸਿੰਘ ਹੋਣੀ, ਉਹਨਾਂ ਨੂੰ ਇਹ ਦੋ ਕਿੱਲੇ ਵਾਹੁੰਦੀ ਰਹੀ ਉੱਥੋਂ ਪਿੰਡ ਨਿਆਈ ਵਾਲੀ ਪੈਲੀ, ਜਿਹੜੇ ਦੋ ਉੱਧਰੋਂ ਵਾਹੁੰਦੀ ਰਹੀ ਆ। ਸਾਨੂੰ ਪਿੰਡਾਂ ਦੇ ਵਿੱਚ ਦਖਲਅੰਦਾਜ਼ੀ ਨਹੀਂ ਜੀ ਕਰਨੀ ਚਾਹੀਦੀ, ਜਿਹੜਾ ਨਜਾਇਜ਼ ਜਿਹੜੀ ਦਖਲਅੰਦਾਜ਼ੀ ਕਰਦੇ ਆ। ਇਸ ਚੀਜ਼ ਤੋਂ ਜੇ ਅਸੀਂ ਇਹਨਾਂ ਦੇ ਨਾਲ ਥੋੜੀ ਜਿਹੀ ਜਿਹੜੇ ਨਾਰਾਜ਼ਗੀ ਪ੍ਰਗਟਾਉਣੇ ਆ। ਕਿਸਾਨ ਜਥੇਬੰਦੀਆਂ ਆਣ ਕੇ ਪਿੰਡਾਂ ਦੇ ਵਿੱਚ ਦਖਲਅੰਦਾਜ਼ੀਆਂ ਦੇਣ ਦਈਆਂ, ਜਿਹੜੀਆਂ ਨਜਾਇਜ਼ ਕਰਨ ਦਈਆਂ, ਇਹ ਬਹੁਤ ਵੱਡਾ ਧੱਕਾ ਵਾ। ਇਹ ਭਾਜੀ ਇਹ ਮਾਤਾ ਪ੍ਰਕਾਸ਼ ਕੌਰ ਆਵੇ ਨਾਲ ਨਾਲ ਉਹਨਾਂ ਦਾ ਜਿਹੜਾ ਬਲ- ਭਗਵੰਤ ਸਿੰਘ ਦੇ ਸੱਟ ਲੱਗੀ, ਇਹਨਾਂ ਦਾ ਪਿਤਾ ਵਾ। ਇਹਨਾਂ ਦੀ ਅੱਠ ਬਾਰਾਂ ਕਿੱਲੇ ਜ਼ਮੀਨ ਆ ਜੀ ਦੋ ਕੁਰਿਆਂ ਦੇ ਵਿੱਚ। ਜਿਹੜੀ ਬਲਬੀਰ ਕੌਰ ਆ, ਇਹਨਾਂ ਦੀ ਉਹਨਾਂ ਦੀ ਮ- ਬਲਵੰਤ ਭਗਵੰਤ ਹੋਣਾ ਦੀ ਜਿਹੜੀ ਹੈਗੀ ਭੂਆ, ਉਹ ਅਨਮੈਰਿਡ ਆ ਜੀ। ਉਹ ਸ਼ੁਰੂ ਤੋਂ ਚਲੋ ਘਰ ਘੁਰ ਨਹੀਂ ਰਹਿੰਦੇ ਰਹੇ, ਆਸੇ ਪਾਸੇ ਰਹਿੰਦੇ ਰਹੇ ਆ। ਤੇ ਸ਼ੁਰੂ ਤੋਂ ਪਹਿਲਾਂ ਉਹ ਦੋ ਕਿੱਲੇ ਇੱਥੋਂ ਵਾਹੁੰਦੀ ਸੀ ਪਿੰਡ ਲਾਗੋਂ ਤੇ ਦੋ ਕਿੱਲੇ ਵਾਹੁੰਦੀ ਸੀ ਜਿਹੜਾ ਗੰਡੀ ਵਿੰਡ ਵਾਲਾ ਰਾਹ ਵਾ ਦੂਜੇ ਬਿਆੜੇ ਤੋਂ। ਮੁੜ ਕੇ ਕੁਝ ਕਿਸਾਨ ਜਥੇਬੰਦੀਆਂ ਨੂੰ ਉਹਨੇ ਨਾਲ ਲੈ ਕੇ ਇਸ ਚੀਜ਼ ਦਾ ਵਿੱਚ ਉਹਨੇ ਪ੍ਰਗਟਾਵਾ ਕੀਤਾ ਜੀ, ਜਿਹੜੇ ਚਾਰੇ ਕਿੱਲੇ ਆ ਉਹ ਮੈਂ ਨਿਆਈ ਵਾਲੇ ਵਾਹੁਣੇ ਆ ਜੀ। ਇਹ ਗਰੀਬ ਪਰਿਵਾਰ ਵਾ ਸਾਰਾ ਜੀ। ਇਹ ਤੇ ਕੱਲ ਆਫੀਸਰ ਸਾਹਿਬ ਸਾਰੇ ਪੁਲਿਸ ਵਾਲੇ ਗਏ ਸੀ ਉੱਥੇ, ਘਰ ਦੇ ਹਾਲਾਤ ਇਹਨਾਂ ਦੇ ਵੇਖ ਆਏ ਆ।
ਤੇ ਜਿਨ੍ਹਾਂ ਨੂੰ ਇਹ ਠੇਕੇ ਤੇ ਦਿੰਦੀ ਰਹੀ ਆ ਜ਼ਮੀਨ ਬਲਬੀਰ ਕੌਰ ਅਹ ਸਰਪੰਚ ਰਹੇ ਸਾਡੇ ਸਾਬਕਾ ਅਮਰ ਸਿੰਘ ਹੋਣੀ, ਉਹਨਾਂ ਨੂੰ ਇਹ ਦੋ ਕਿੱਲੇ ਵਾਹੁੰਦੀ ਰਹੀ ਉੱਥੋਂ ਪਿੰਡ ਨਿਆਈ ਵਾਲੀ ਪੈਲੀ, ਜਿਹੜੇ ਦੋ ਉੱਧਰੋਂ ਵਾਹੁੰਦੀ ਰਹੀ ਆ। ਸਾਨੂੰ ਪਿੰਡਾਂ ਦੇ ਵਿੱਚ ਦਖਲਅੰਦਾਜ਼ੀ ਨਹੀਂ ਜੀ ਕਰਨੀ ਚਾਹੀਦੀ, ਜਿਹੜਾ ਨਜਾਇਜ਼ ਜਿਹੜੀ ਦਖਲਅੰਦਾਜ਼ੀ ਕਰਦੇ ਆ। ਇਸ ਚੀਜ਼ ਤੋਂ ਜੀ ਅਸੀਂ ਇਹਨਾਂ ਦੇ ਨਾਲ ਥੋੜੀ ਜਿਹੀ ਜਿਹੜੇ ਨਾਰਾਜ਼ਗੀ ਪ੍ਰਗਟਾਉਣੇ ਆ। ਕਿਸਾਨ ਜਥੇਬੰਦੀਆਂ ਆਣ ਕੇ ਪਿੰਡਾਂ ਦੇ ਵਿੱਚ ਦਖਲਅੰਦਾਜ਼ੀਆਂ ਦੇਣ ਦਈਆਂ, ਜਿਹੜੀਆਂ ਨਜਾਇਜ਼ ਕਰਨ ਦਈਆਂ, ਇਹ ਬਹੁਤ ਵੱਡਾ ਧੱਕਾ ਵਾ ਇਹ ਭਾਜੀ।